ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਨਸ਼ਾ ਦਾ ਗੜ੍ਹ ਤੋਂ ਮਸ਼ਹੂਰ ਪਿੰਡ ਮੁਰਾਦਪੁਰਾ ਵਿਖੇ ਭਾਰੀ ਪੁਲਿਸ ਦੀ ਰੇਡ। ਸਮਾਣਾ ਦੇ ਨਾਲ ਲੱਗਦੇ ਪਿੰਡ ਮੁਰਾਦਪੁਰਾ, ਜੋ ਕਿ ਪਟਿਆਲਾ ਜ਼ਿਲ੍ਹੇ ਵਿੱਚ ਮੰਨਾ ਪਰਮੰਨਾ ਨਸ਼ਾ ਤੋਂ ਗੜ੍ਹ ਮਸ਼ਹੂਰ ਮੰਨਿਆ ਜਾਂਦਾ ਹੈ। ਰੋਜ਼ਾਨਾ ਨੌਜਵਾਨ ਇਸ ਪਿੰਡ ਵਿੱਚ ਨਸ਼ਾ ਲੈ ਕੇ ਆਪਣੀ ਜੀਵਨ ਲੀਲਾ ਖਤਮ ਕਰ ਰਹੇ ਹਨ ਅਤੇ ਰੋਜ਼ਾਨਾ ਹੀ ਵੀਡੀਓ ਵਾਇਰਲ ਹੋ ਰਹੀ ਹੈ, ਭਾਵੇਂ ਉਹ ਮੁੰਡੇ ਹੋਣ ਭਾਵੇਂ ਕੁੜੀਆਂ, ਪਰ ਨਸ਼ਾ ਬੰਦ ਨਹੀਂ ਹੋ ਰਿਹਾ। ਨਵੇਂ ਆਏ ਡੀਐਸਪੀ ਗੁਰਬੀਰ ਸਿੰਘ ਵੱਲੋਂ ਅੱਜ ਸਦਰ ਥਾਣਾ ਮੁਖੀ ਅਜੇ ਕੁਮਾਰ, ਸਿਟੀ ਥਾਣਾ ਮੁਖੀ ਵਿਨਰ ਪ੍ਰਤਾਪ ਸਿੰਘ ਵੱਖ-ਵੱਖ ਪੁਲਿਸ ਪਾਰਟੀਆਂ ਦੀ ਟੀਮਾਂ ਬਣਾ ਕੇ ਇਸ ਪਿੰਡ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਨਸ਼ਾ ਵੇਚਣ ਵਾਲੇ ਲੋਕ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿਵੇਂ ਦੋ ਪਹੀਆ ਵਾਹਨਾਂ ਤੇ ਭੱਜਦੇ ਨਜ਼ਰ ਆਏ। ਲੋਕਾਂ ਵਿੱਚ ਆਮ ਚਰਚਾ ਦੇਖਣ ਨੂੰ ਮਿਲੀ ਕਿ ਇਹਨਾਂ ਲੋਕਾਂ ਨੂੰ ਕੌਣ ਮੁਖਬਰੀ ਕਰਦਾ ਹੈ ਕਿ ਪੁਲਿਸ ਦੀ ਰੇਡ ਪੈਣ ਵਾਲੀ ਹੈ। ਇਹ ਸੋਚਣ ਵਾਲੀ ਗੱਲ ਹੋਏਗੀ। ਮੁਰਾਦਪੁਰਾ ਜਿਹੜਾ ਗੜ੍ਹ ਮੰਨਿਆ ਜਾਂਦਾ ਨਸ਼ਾ ਦੇ ਵਿਰੁੱਧ, ਕੀ ਕਹਿਣਾ ਚਾਹੁੰਦਾ ਤੁਸੀਂ ਇੱਥੇ ਅੱਜ ਰੇਡ ਮਾਰੀ ਹੈ?
ਅਸੀਂ ਅੱਜ ਇੱਥੇ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਹੋਈ ਆ ਤੇ ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੀ ਅਗਵਾਈ ਵਿੱਚ ਅਸੀਂ ਇੱਥੇ ਰੇਡ ਕਰਕੇ ਜਿੰਨੇ ਵੀ ਅ, ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਤੇ ਇਸ ਤੋਂ ਪਹਿਲਾਂ ਵੀ ਅੱਜ ਸਵੇਰ ਵੀ ਮਤਲਬ ਇਹ ਆਪਣੇ ਐਸਐਚਓ ਸਾਹਿਬ ਨੇ ਬ- ਬੰਦੇ ਕੁਛ ਅਰੈਸਟ ਕੀਤੇ ਆ, ਉਹਨਾਂ ਤੇ ਵੀ ਐਫ ਆਈ ਆਰ ਦਰਜ ਕੀਤੀ ਗਈ ਆ।
ਇਹ ਸਾਡੇ ਦੇਖਦੇ ਦੇਖਦੇ ਲੋਕ ਇੱਥੇ ਮੋਟਰਸਾਈਕਲ ਲੈ ਕੇ ਭੱਜ ਭੱਜ ਗਏ, ਸਾਡੇ ਸ- ਸਾਹਮਣੇ ਹੀ ਭੱਜੇ ਆ, ਕਾਫੀ ਲੋਕ ਭੱਜ ਗਏ ਇੱਥੋਂ।
ਵੇਖੋ, ਜਿਹੜੇ ਮਾੜੇ ਅਨਸਰ ਆ, ਜਦੋਂ ਮਾੜਾ ਮੋਟਾ ਉਹਨਾਂ ਨੂੰ ਆਈਡੀਆ ਹੋ ਜਾਂਦਾ, ਉਹ ਭੱਜਦੇ ਤਾਂ ਹੈਗੇ ਹੀ ਆ, ਪਰ ਅਸੀਂ ਆਪਣੀ ਪੂਰੀ ਫੋਰਸ ਲਾ ਕੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।